ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube Wale Farmer ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਸਵੇਰ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ 19 ਜੁਲਾਈ 2024 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਦਿਖਾਈ ਦੇ ਰਹੇ ਨੇ, ਕਿਸ ਇਲਾਕੇ ਦੇ ਵਿੱਚ ਮੀਂਹ ਗਰਮੀ ਤੋਂ ਰਾਹਤ ਮਿਲਦੀ ਦਿਖਾਈ ਦੇ ਰਹੀ ਹੈ ਤੇ ਕਿਸ ਇਲਾਕੇ ਦੇ ਵਿੱਚ ਝੱਖੜ ਅਤੇ ਤਾਪਮਾਨ ਦੇ ਵਿੱਚ ਵਾਧਾ ਹੁੰਦਾ ਦਿਖਾਈ ਦੇ ਰਿਹਾ। ਸਾਰੀ ਜਾਣਕਾਰੀ ਦੇਵਾਂਗੇ ਜੀ। ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰੀ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਜ਼ਰੂਰ ਕਰਕੇ ਜਾਇਓ ਜੀ। ਸੈਟਲਾਈਟ ਇਮੇਜ ਦੇ ਵਿੱਚ ਸਾਫ਼ ਦਿਖਾਈ ਦੇ ਰਿਹਾ ਕਿ ਸਵੇਰ ਦੇ 7 ਵਜੇ ਦੇ ਨੇੜੇ ਤੇੜੇ ਇੱਕ ਸਿਸਟਮ ਪੰਜਾਬ ਦੇ ਵਿੱਚ ਪਾਕਿਸਤਾਨ ਵਾਲੀ ਸਾਈਡ ਤੋਂ ਐਂਟਰ ਹੁੰਦਾ ਦਿਖਾਈ ਦੇ ਰਿਹਾ, ਜਿਹਦੇ ਵਿੱਚ ਗੁਰਦਾਸਪੁਰ ਤੋਂ ਹੇਠਾਂ ਅੰਮ੍ਰਿਤਸਰ, ਤਰਨਤਾਰਨ, ਫਾਜ਼ਿਲਕਾ, ਫਿਰੋਜ਼ਪੁਰ, ਪੱਟੀ ਦਾ ਇਲਾਕਾ ਜੀ। ਇਸ ਇਲਾਕੇ ਦੇ ਵਿੱਚ ਬੱਦਲਵਾਈ ਸਵੇਰ ਦੇ ਵੇਲੇ ਬਣਦੀ ਹੋਈ ਦਿਖਾਈ ਦੇ ਰਹੀ ਹੈ। ਹਵਾਵਾਂ ਦਾ ਰੁੱਖ ਸਵੇਰ ਦੇ ਵੇਲੇ ਦੱਖਣ ਪੂਰਬ ਦਿਸ਼ਾ ਤੋਂ ਅੱਗੇ ਵਧਦੀਆਂ ਹੋਈਆਂ ਦਿਖਾਈ ਦੇ ਰਹੀਆਂ ਨੇ। ਤੇ ਅੱਜ ਦੀ ਗੱਲ ਕਰੀਏ ਤਾਂ ਮੇਨਲੀ ਸਵੇਰ ਦੇ ਪਹਿਲੇ ਘੰਟਿਆਂ ਦੇ ਵਿੱਚ ਮਾਝੇ ਮਾਲਵੇ ਦਾ ਮਿਕਸ ਏਰੀਆ ਦੇ ਵਿੱਚ ਮੀਂਹ ਹੋਣ ਦੀ ਉਮੀਦ ਹੈ ਤੇ ਉਸ ਤੋਂ ਬਾਅਦ ਦੁਪਹਿਰ ਦੇ ਵੇਲੇ ਮੌਸਮ ਖੁਸ਼ਕ ਹੋ ਜਾਵੇਗਾ ਤੇ ਹੌਲੀ ਹੌਲੀ ਦੁਬਾਰਾ ਤੋਂ ਫਿਰ ਮੌਸਮ ਜਿਹੜਾ ਹੈ ਉਹ ਨਵੀਂ ਬੈਲਟ ਦੇ ਵਿੱਚ ਅਸਰ ਦਿਖਾਉਂਦਾ ਹੋਇਆ ਦਿਖਾਈ ਦੇ ਰਿਹਾ ਹੈ। ਹਿਮਾਚਲ ਤੋਂ ਸਿਸਟਮ ਬਣਦੇ ਹੋਏ ਦਿਖਾਈ ਦੇ ਰਹੇ ਨੇ, ਜੋ ਕਿ ਦੁਆਬੇ ਦੇ ਇਲਾਕੇ ਦੇ ਵਿੱਚ ਨੰਗਲ ਤੋਂ ਲੈ ਕੇ ਅਨੰਦਪੁਰ ਦੀ ਬੈਲਟ ਦੇ ਵਿੱਚ ਅੱਗੇ ਵਧਦੇ ਹੋਏ ਦਿਖਾਈ ਦੇਣਗੇ, ਜਿਹਦੇ ਵਿੱਚ ਲੁਧਿਆਣਾ ਦਾ ਬਹੁਤਾ ਹਿੱਸਾ ਆ ਸਕਦਾ ਹੈ, ਪਟਿਆਲੇ ਦਾ ਕੁਛ ਹਿੱਸਾ ਆ ਸਕਦਾ ਹੈ ਜੀ, ਮੋਗੇ ਦਾ ਬਹੁਤਾ ਹਿੱਸਾ ਆ ਸਕਦਾ ਹੈ ਜੀ ਤੇ ਨਾਲ ਦੀ ਨਾਲ ਬਲਾਚੌਰ, ਗੜ੍ਹਸ਼ੰਕਰ, ਨਵਾਂ ਸ਼ਹਿਰ, ਕੁਰਾਲੀ, ਮੋਹਾਲੀ, ਮੋਰਿੰਡਾ, ਇਸ ਇਲਾਕੇ ਦੇ ਵਿੱਚ ਵੀ ਹਾਲਾਤ ਮੀਂਹ ਦੇ ਦੁਪਹਿਰ ਦੇ ਵੇਲੇ ਬਣਦੇ ਦਿਖਾਈ ਦੇ ਰਹੇ ਨੇ। ਬਾਕੀ ਅਲਰਟ ਦੇਖ ਲੈਂਦੇ ਮੌਸਮ ਵਿਭਾਗ ਵੱਲੋਂ ਕੀ ਜਾਰੀ ਹੋਏ ਨੇ ਜੀ। ਬੀਤੀ ਕੱਲ੍ਹ ਜੋ ਅਲਰਟ 18 ਜੁਲਾਈ ਨੂੰ ਜਾਰੀ ਹੋਏ ਸੀ, ਉਹਦੇ ਮੁਤਾਬਕ ਆਉਂਦੇ 24 ਘੰਟੇ ਦੀ light to moderate rain Punjab, Haryana ਦੋਨਾਂ ਸਟੇਟਾਂ ਵਿੱਚ ਦੱਸੀ ਗਈ ਹੈ ਜੀ। ਪੰਜਾਬ ਦੇ ਵਿੱਚ ਬਠਿੰਡੇ ਦੇ ਇਲਾਕੇ ਵਿੱਚ ਕਾਫੀ ਟੈਂਪਰੇਚਰ ਵੱਧ ਚੁੱਕਿਆ ਹੈ ਤੇ ਸਿਰਸਾ ਦੇ ਵਿੱਚ ਵੀ ਕਾਫੀ ਟੈਂਪਰੇਚਰ ਹੈ। ਜਿਹੜੀ ਮਾਲਵੇ ਦੀ ਬੈਲਟ ਹੈ, ਇਹਦੇ ਵਿੱਚ ਮੀਂਹ ਨਾ ਮਾਤਰ ਹੋਣ ਦੇ ਨਾਲ ਕਾਫੀ ਜਨਤਾ ਪਰੇਸ਼ਾਨ ਦਿਖਾਈ ਦੇ ਰਹੀ ਹੈ। ਪਰ ਅਗਰ ਗੱਲ ਕਰੀਏ ਤਾਂ ਮੀਂਹਾਂ ਦੇ ਅਲਰਟ ਦੀ, 18 ਤਰੀਕ ਲੰਘ ਚੁੱਕੀ ਹੈ, ਕੋਈ ਵੱਡੇ ਅਲਰਟ ਨਹੀਂ ਸੀ। 19 ਤਰੀਕ ਤੋਂ ਲੈ ਕੇ ਅਗਰ ਗੱਲ ਕਰੀਏ ਤਾਂ ਆਉਂਦੇ ਦਿਨਾਂ ਤੱਕ ਲਗਾਤਾਰ ਮੀਂਹ ਦੇ ਅਲਰਟ ਨੇ। 20 ਤਰੀਕ ਨੂੰ ਕੋਈ ਵੱਡਾ ਅਲਰਟ ਨਹੀਂ ਹੈ। ਅਗਰ ਗੱਲ ਕਰੀਏ ਅੱਜ 19 ਤਰੀਕ ਦੀ, ਸੋਹਣੇ ਅਲਰਟ ਜਾਰੀ ਹੋਏ ਨੇ ਤੇ ਨਾਲ ਦੀ ਨਾਲ ਅਗਰ ਗੱਲ ਕਰੀਏ ਤਾਂ ਅਲਰਟ ਦੀ ਥੱਲੇ ਤਾਂ 19 ਤਰੀਕ ਨੂੰ ਯੈਲੋ ਅਲਰਟ ਜਾਰੀ ਹੋਇਆ ਹੈ, ਖਾਸ ਕਰਕੇ ਹਰਿਆਣਾ ਦੇ ਵਿੱਚ। ਹਰਿਆਣਾ ਵਿੱਚ ਸੰਘਣੇ ਮੀਂਹ ਹੋ ਸਕਦੇ ਨੇ ਪੰਜਾਬ ਦੇ ਮੁਕਾਬਲੇ। ਪੰਜਾਬ ਦੇ ਵਿੱਚ ਤਾਂ ਤੁਹਾਨੂੰ ਦੱਸਿਆ ਸੀ ਕਿ ਮਾਝੇ ਮਾਲਵੇ ਦੀ ਮਿਕਸ ਬੈਲਟ ਅਤੇ ਦੁਆਬੇ ਦੀ ਹਲਕੀ ਫੁਲਕੀ ਬੈਲਟ ਵਿੱਚ ਮੀਂਹ ਹੈ ਤੇ ਬਾਕੀ ਜਿਹੜਾ ਸੈਂਟਰਲ ਪੰਜਾਬ ਹੈ ਜੀ, ਮਾਲਵੇ ਤੇ ਸਾਊਥ ਪੰਜਾਬ ਦੀ ਗੱਲ ਕਰੀਏ, ਜਿਹੜਾ ਹਰਿਆਣੇ ਰਾਜਸਥਾਨ ਨੂੰ ਏਰੀਆ ਟੱਚ ਕਰਦਾ, ਉਹਦੇ ਵਿੱਚ ਬਹੁਤ ਜ਼ਿਆਦਾ ਮੀਂਹ ਦੀ ਕੋਈ ਵੱਡੀ ਉਮੀਦ ਨਹੀਂ ਹੈ। ਤੇ ਨਾ ਹੀ ਸੈਂਟਰਲ ਪੰਜਾਬ ਤੋਂ ਉੱਪਰ ਅਗਰ ਗੱਲ ਕਰੀਏ ਗੁਰਦਾਸਪੁਰ ਦੇ ਨੇੜੇ, ਪਠਾਨਕੋਟ ਦੇ ਨੇੜੇ, ਉੱਥੇ ਮੀਂਹ ਦੀ ਉਮੀਦ ਹੈ, ਕਿਉਂਕਿ ਇਹਨਾਂ ਇਲਾਕੇ ਵਿੱਚ ਬੀਤੀ ਕੱਲ੍ਹ ਮੀਂਹ ਹੋ ਚੁੱਕੇ ਨੇ ਜੀ। ਪਰ ਹੁਣ ਕੋਈ ਵੱਡੀ ਉਮੀਦ ਇਹਨਾਂ ਇਲਾਕਿਆਂ ਵਿੱਚ ਮੀਂਹ ਦੀ ਦਿਖਾਈ ਨਹੀਂ ਦੇ ਰਹੀ। ਬਾਕੀ ਜੋ ਵੀ ਅਲਰਟ ਹੋਣਗੇ ਦੁਪਹਿਰ ਦੇ ਵੇਲੇ, ਉਹ ਤੁਹਾਨੂੰ ਅਸੀਂ ਨਵੀਂ ਵੀਡੀਓ ਵਿੱਚ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਚੈਨਲ YouTube ਵਾਲੇ ਫਾਰਮਰ ਨੂੰ ਸਬਸਕ੍ਰਾਈਬ ਕਰ ਲਿਓ, ਬੈਲ ਆਈਕਨ ਨੂੰ ਪ੍ਰੈਸ ਕਰ ਦਿਓ। ਬਣੇ ਰਹੋ ਚੈਨਲ ਦੇ ਉੱਪਰ ਨਵੀਂ ਵੀਡੀਓ ਦੇਖਣ ਲਈ। ਧੰਨਵਾਦ ਸਾਰੇ ਦਰਸ਼ਕ ਵੀਰਾਂ ਦਾ।